ਦੇਸ਼ ਦੀ ਰੱਖਿਆ ਕਰਦਾ ਪੰਜਾਬ ਦਾ ਇੱਕ ਹੋਰ ਜਵਾਨ ਲਖਵੀਰ ਸਿੰਘ ਸ਼ਹੀਦ ਹੋ ਗਿਆ। ਪੰਦਰਾਂ ਸਿੱਖ ਬਟਾਲੀਅਨ ਦੇ ਜਵਾਨ ਅੰਮ੍ਰਿਤਸਰ ਦੇ ਵਿੱਚ ਡਿਊਟੀ ਤੇ ਤੈਨਾਤ ਸਨ ਅਤੇ ਇਸੇ ਦੇ ਦੌਰਾਨ ਉਹਨਾਂ ਦੇ ਵਿੱਚ ਪੰਜਾਬ ਦਾ ਇੱਕ ਜਵਾਨ ਲਖਵੀਰ ਸਿੰਘ ਵੀ ਸੀ, ਜਿਸ ਦੀ ਕਿ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਤੇ ਅੱਜ ਉਸ ਦਾ ਉਸ ਦੇ ਜੱਦੀ ਪਿੰਡ ਮਹਿਤਾ ਵਿਖੇ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਅੰਮ੍ਰਿਤਸਰ ਦੇ ਜ਼ਿਲ੍ਹਾ ਤਹਿਸੀਲ ਬਾਬਾ ਬਕਾਲਾ ਦੇ ਪਿੰਡ ਮਹਿਤਾ ਦੇ ਇੱਕ ਸਧਾਰਨ ਪਰਿਵਾਰ ਦਾ ਸਪੁੱਤਰ ਲਖਵੀਰ ਸਿੰਘ, ਜਿਸ ਦੇ ਕਿ ਪਿਤਾ ਦਾ ਨਾਮ ਸੁਖਚੈਨ ਸਿੰਘ ਸੀ, ਉਹ ਹੌਲਦਾਰ ਦੇ ਵਜੋਂ ਪੰਦਰਾਂ ਸਿੱਖ ਬਟਾਲੀਅਨ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ। ਅਸਾਮ ਦੇ ਵਿੱਚ ਡਿਊਟੀ ਤੇ ਤੈਨਾਤ ਇਸ ਜਵਾਨ ਲਖਵੀਰ ਸਿੰਘ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਜਵਾਨ ਲਖਵੀਰ ਸਿੰਘ ਪਿਛਲੇ ਬਾਈ ਸਾਲਾਂ ਤੋਂ ਦੇਸ਼ ਦੀ ਸੇਵਾ ਕਰ ਰਹੇ ਨੇ ਤੇ ਅਚਾਨਕ ਇਸ ਘਟਨਾ ਦੇ ਬਾਰੇ ਉਹਨਾਂ ਦੀ ਪਤਨੀ ਰਵਿੰਦਰ ਕੌਰ ਨੂੰ ਫੋਨ ਤੇ ਸੂਚਨਾ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਪਤੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ ਤੇ ਉਹਨਾਂ ਦਾ ਜੱਦੀ ਪਿੰਡ ਦੇ ਵਿੱਚ ਅੱਜ ਪਹੁੰਚਣ ਤੇ ਮ੍ਰਿਤਕ ਦੇਹ ਤੇ ਭੁੱਬਾਂ ਭਾਰ ਰੋਏ ਸਾਰੇ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾਂਦਾ। ਦੱਸ ਦਈਏ ਕਿ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕਰਦੇ ਮੌਕੇ ਵੀ ਪੂਰੇ ਪਰਿਵਾਰ ਨੇ ਉਹਨਾਂ ਨੂੰ ਸਲਾਮੀ ਦਿੱਤੀ ਹੈ।
ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਇਹ ਗੱਲ ਹੋ ਗਈ ਹੈ?
ਆ ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ। ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਇਹ ਗੱਲ ਹੋ ਗਈ ਹੈ?
ਆ ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ। ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਇਹ ਗੱਲ ਹੋ ਗਈ ਹੈ?
ਆ ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ। ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਇਹ ਗੱਲ ਹੋ ਗਈ ਹੈ?
ਆ ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ। ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਇਹ ਗੱਲ ਹੋ ਗਈ ਹੈ?
ਆ ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ।
ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਾ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ ਮੈਨੂੰ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਆ ਗੱਲ ਹੋ ਗਈ ਹੈ?
ਹਾਂ, ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ।